Punjab 'ਚ ਵੀ ਪਾਰਟੀ ਦੋ ਫਾੜ ਹੋਊਗੀ। ਆ ਪਾਰਲੀਮੈਂਟ ਦੀ ਇਲੈਕਸ਼ਨ ਬਾਅਦ ਜੇ ਆਪ ਬਚ ਗਈ ਤੇ Kultar Singh Sandhwan ਨਵੇਂ ਮੁੱਖ ਮੰਤਰੀ ਹੋਣਗੇ। ਭਗਵੰਤ ਮਾਨ ਹੋਰੀ ਆਪ ਨਹੀਂ ਚਾਹੁੰਦੇ ਕੇਜਰੀਵਾਲ ਸਾਹਿਬ ਬਾਹਰ ਆਉਣ, ਔਰ ਇਹ ਸਪਸ਼ਟ ਮੈਂ ਪਹਿਲੇ ਦਿਨ ਤੋਂ ਕਹਿਣਾ ਕਿ ਭਗਵੰਤ ਮਾਨ ਭਾਜਪਾ ਦਾ ਟਾਊਟ ਆ। ਆ ਹੁਣੇ ਅਸਾਮ ਗਏ ਆ ਭਗਵੰਤ ਮਾਨ ਜੀ, ਠੀਕ ਹੈ ਜੀ, ਡਿਬਰੂਗੜ੍ਹ ਦਾ ਜਾ ਆਉਂਦੇ। ਭਾਜਪਾ ਨਾਲ ਰਲ ਕੇ ਤਾਂ ਤੁਸੀਂ ਡਿਬਰੂਗੜ੍ਹ ਜੇਲ੍ਹ ਬਣਾਈ, ਐਨ ਐਸ ਏ ਲਵਾਈ। ਭਾਜਪਾ ਨਾਲ ਫਿਕਸਡ ਮੈਚ, ਚਾਹੇ ਉਹ ਪ੍ਰੀਤਪਾਲ ਦੇ ਮਸਲੇ 'ਚ ਸੀ ਜਿਹੜਾ ਕਿਸਾਨ ਸੀ, ਚਾਹੇ ਸ਼ੁਭਕਰਨ ਦੇ ਮਸਲੇ 'ਚ ਸੀ, ਚਾਹੇ ਹੋਰ ਮਸਲਿਆਂ 'ਚ, ਚਾਹੇ ਉਹ ਜਿਹੜੀਆਂ ਜੇਸੀਬੀ ਮਸ਼ੀਨਾਂ ਜਾ ਰਹੀਆਂ ਸੀਗੀਆਂ ਖਨੌਰੀ ਤੇ ਸ਼ੰਭੂ ਬਾਰਡਰ ਤੇ, ਉਹਨਾਂ ਦੀ ਰੋਕਣ ਦੀ ਗੱਲ ਸੀ। ਇਹ ਬੜੇ ਚਿਰ ਦਾ ਹੀ ਫਿਕਸਡ ਮੈਚ ਚੱਲ ਰਿਹਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਬਲਵਿੰਦਰ ਸਿੰਘ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਬਿਕਰਮਜੀਤ ਸਿੰਘ ਮਜੀਠੀਆ ਲਗਾਤਾਰ ਆਮ ਆਦਮੀ ਪਾਰਟੀ ਨੂੰ ਘੇਰਦੇ ਹੋਏ ਨਜ਼ਰ ਆਉਂਦੇ ਨੇ। ਉਹਨਾਂ ਵੱਲੋਂ ਹੁਣ ਕਿਹਾ ਗਿਆ ਕਿ ਲੋਕ ਸਭਾ ਚੋਣਾਂ ਦੇ ਵਿੱਚ ਜੇਕਰ ਆਮ ਆਦਮੀ ਪਾਰਟੀ ਬਚਦੀ ਹੈ ਤਾਂ ਮੁੱਖ ਮੰਤਰੀ ਬਦਲਿਆ ਜਾਵੇਗਾ।
ਮੈਂ ਤਾਂ ਦੁੱਖ ਹੀ ਸਾਂਝਾ ਕਰ ਸਕਦਾ ਜੀ। ਦੇਖੋ, ਇੱਕ ਲੀਗਲ ਪ੍ਰਕਿਰਿਆ ਹੁੰਦੀ ਹੈ। ਭਗਵੰਤ ਮਾਨ ਹੋਰੀ ਆਪ ਨਹੀਂ ਚਾਹੁੰਦੇ ਕੇਜਰੀਵਾਲ ਸਾਹਿਬ ਬਾਹਰ ਆਉਣ, ਔਰ ਇਹ ਸਪਸ਼ਟ ਮੈਂ ਪਹਿਲੇ ਦਿਨ ਤੋਂ ਕਹਿਣਾ ਕਿ ਭਗਵੰਤ ਮਾਨ ਭਾਜਪਾ ਦਾ ਟਾਊਟ ਆ, ਭਾਜਪਾ ਨਾਲ ਰਲ ਕੇ ਖੇਡਦਾ, ਔਰ Punjab 'ਚ ਵੀ ਪਾਰਟੀ ਦੋ ਫਾੜ ਹੋਊਗੀ। ਆ ਪਾਰਲੀਮੈਂਟ ਦੀ ਇਲੈਕਸ਼ਨ ਬਾਅਦ ਜੇ ਆਪ ਬਚ ਗਈ ਤੇ Kultar Singh Sandhwan ਨਵੇਂ ਮੁੱਖ ਮੰਤਰੀ ਹੋਣਗੇ। ਜੇ ਆਪ ਨਾ ਬਚੀ ਤੇ ਜਿਵੇਂ ਅਰੁੰਗਾ ਲੰਗੂ ਜਿਹੜਾ ਪੱਚੀ ਕਰੋੜ ਦਾ ਜਿਹੜਾ ਦਾਅਵਾ ਕਰਦਾ ਹੈ ਕਿ ਮੈਨੂੰ ਅੱਜ ਜਿਹੜਾ ਸ਼ਿਕਾਇਤ ਕਰਤਾ ਸੀ, ਅੱਜ ਕਿੱਧਰ ਗਿਆ? ਜਿਨ੍ਹਾਂ ਦੇ ਖਿਲਾਫ ਸ਼ਿਕਾਇਤ ਕੀਤੀ ਸੀ ਉਹ ਸ਼ਿਕਾਇਤ ਕਰਤਾ ਹੀ ਉੱਡ ਗਿਆ ਅੱਜ। ਉਹ ਜਿਹਾ ਹਾਲ ਭਗਵੰਤ ਮਾਨ ਦਾ ਹੋਣਾ। ਇਸ ਲਈ ਕੀ ਇਹ ਚਾਹੁੰਦੇ ਆ ਕਿ Arvind Kejriwal ਸਾਹਿਬ ਬਾਹਰ ਆਉਣ? ਭਗਵੰਤ ਮਾਨ ਹੋਰੀ ਨਹੀਂ ਚਾਹੁੰਦੇ। ਔਰ ਮੈਂ ਦੂਜੀ ਗੱਲ ਇਸ ਲਈ ਵੀ ਕਹਿਣਾ ਆ, ਹੁਣੇ ਅਸਾਮ ਗਏ ਆ ਭਗਵੰਤ ਮਾਨ ਜੀ, ਠੀਕ ਹੈ ਜੀ, ਡਿਬਰੂਗੜ੍ਹ ਦਾ ਜਾ ਆਉਂਦੇ।
ਸਰ ਪਵਨ
ਭਾਜਪਾ ਨਾਲ ਰਲ ਕੇ ਤਾਂ ਤੁਸੀਂ ਡਿਬਰੂਗੜ੍ਹ ਜੇਲ੍ਹ ਬਣਾਈ, ਐਨ ਐਸ ਏ ਲਵਾਈ, ਉਹਦੇ 'ਚ ਵਾਧਾ ਕੀਤਾ। ਸਟੇਟ ਤੇ ਸੈਂਟਰ ਦੀ ਸਲਾਹ ਤੋਂ ਬਾਅਦ ਤਾਂ ਉਹ ਜੇਲ੍ਹ ਬਣ ਹੀ ਨਹੀਂ ਸਕਦੀ ਸੀ ਡਿਬਰੂਗੜ੍ਹ ਵਾਲੀ, ਤੁਸੀਂ ਕਿਉਂ ਨਾ ਛੁਡਾ ਕੇ ਆਏ? ਸੋ ਭਾਜਪਾ ਨਾਲ ਫਿਕਸਡ ਮੈਚ, ਚਾਹੇ ਉਹ ਪ੍ਰੀਤਪਾਲ ਦੇ ਮਸਲੇ 'ਚ ਸੀ ਜਿਹੜਾ ਕਿਸਾਨ ਸੀ, ਚਾਹੇ ਸ਼ੁਭਕਰਨ ਦੇ ਮਸਲੇ 'ਚ ਸੀ, ਚਾਹੇ ਹੋਰ ਮਸਲਿਆਂ 'ਚ, ਚਾਹੇ ਉਹ ਜਿਹੜੀਆਂ ਜੇਸੀਬੀ ਮਸ਼ੀਨਾਂ ਜਾ ਰਹੀਆਂ ਸੀਗੀਆਂ ਖਨੌਰੀ ਤੇ ਸ਼ੰਭੂ ਬਾਰਡਰ ਤੇ, ਉਹਨਾਂ ਦੀ ਰੋਕਣ ਦੀ ਗੱਲ ਸੀ। ਇਹ ਬੜੇ ਚਿਰ ਦਾ ਹੀ ਫਿਕਸਡ ਮੈਚ ਚੱਲ ਰਿਹਾ, ਔਰ ਇਹ ਫਿਕਸਡ ਮੈਚ ਹੌਲੀ ਹੌਲੀ ਲੋਕਾਂ ਦੇ ਸਾਹਮਣੇ ਆ ਰਿਹਾ।
ਸਰ ਪਵਨ ਕੁਮਾਰ ਟੀਨੂ ਨੂੰ ਆਮ ਆਦਮੀ ਪਾਰਟੀ ਦਾ ਹੱਥ ਥੰਮਿਆ, ਉਹਨੂੰ ਕਿਵੇਂ ਵੇਖਦੇ ਹੋ?
ਇਹ ਨਾ ਸੀਜ਼ਨ ਹੈ ਜੀ, ਇਹ ਜਿਹੜਾ ਇਲੈਕਸ਼ਨ ਸੀਜ਼ਨ ਹੁੰਦਾ ਨਾ ਜੀ, ਕਮਜ਼ੋਰ ਵਿਕਟਾਂ ਡਿੱਗਦੀਆਂ ਹੁੰਦੀਆਂ ਨੇ, ਵਿਚਾਰਧਾਰਕ ਲੋਕ ਖਲੋਤੇ ਹੁੰਦੇ। ਐ ਤਾਂ ਫਿਰ ਮੈਂ ਪੁੱਛੂੰਗਾ ਰਿੰਕੂ ਨੂੰ ਕੀ ਹੋਇਆ ਜੀ? ਹੁਣ ਆਪ ਦੀ ਪੋਲਿਟਿਕਸ ਹੈ ਜੀ, ਉਹਨਾਂ ਨੂੰ ਮੁਬਾਰਕ, ਕਮਜ਼ੋਰੀ ਹੈ, ਲੋਕ ਨਹੀਂ ਪਸੰਦ ਕਰਦੇ ਜੀ ਪੋਲਿਟਿਕਸ। ਮੈਂ ਤਾਂ ਇੰਨੀ ਗੱਲ ਜਾਣਦਾ, ਕੋਈ ਆਪਦੇ ਸਟੈਂਡ ਤੇ ਰਵੇ, ਸਪਸ਼ਟ ਰਵੇ, ਚਾਹੇ ਉਹ ਅਰੁੰਗਲ ਸੀ, ਚਾਹੇ ਰਿੰਕੂ ਸੀ, ਚਾਹੇ ਸਾਡੇ ਸਤਿਕਾਰਯੋਗ ਮੇਰੇ ਤਾਂ ਬੜੇ ਅਜ਼ੀਜ਼ ਰਹੇ ਆ ਟੀਨੂ ਜੀ, ਮੈਂ ਨਹੀਂ ਆਸ ਰੱਖਦਾ ਸੀ ਉਹਨਾਂ ਕੋਲੋਂ ਇਹ। ਬੜਾ ਅਫਸੋਸ ਹੋਇਆ ਕਿ ਐਡਾ ਕਮਜ਼ੋਰੀ ਦੇਖਣ ਨੂੰ ਮਿਲੀ। ਹੋਰ ਵੀ ਬੜੇ ਵੱਡੇ ਵੱਡੇ ਚਿਹਰੇ ਆ ਇੱਥੇ, ਜਾਖੜ ਸਾਹਿਬ ਵੀ ਨੇ, ਤੇ ਤਾਂ ਬਹੁਤ ਛੋਟੀ ਜੀ ਗੱਲ ਹੈ ਜੋ ਕੁਝ ਹੋ ਰਿਹਾ ਜੀ।
ਜੇਲ੍ਹ 'ਚ ਜਾ ਕੇ ਆਏ ਭਗਵੰਤ ਮਾਨ, ਅੱਜ ਮੈਂ ਮੁਲਾਕਾਤ ਕੀਤੀ ਹੈ
Arvind Kejriwal ਨਾਲ ਮੁਲਾਕਾਤ। ਉਹ ਤਾਂ ਜੀ ਦਿਖਾਵਾ ਹੀ ਹੈ, ਕਿੰਨੇ ਦਿਨ ਬਾਅਦ ਗਿਆ। ਮੈਂ ਤੁਹਾਨੂੰ ਮੇਰੀ ਗੱਲ ਨਾ ਤੁਸੀਂ ਅੱਜ ਨਹੀਂ ਮੰਨਦੇ, ਹੌਲੀ ਦੇਣੀ ਮੰਨੋਗੇ ਤੁਸੀਂ। ਮੈਂ ਦੋ ਗੱਲਾਂ ਤੁਹਾਨੂੰ ਕਹਿਤੀਆਂ, ਜੇ ਆਪ ਰਹਿ ਗਈ ਤੇ ਭਗਵੰਤ ਮਾਨ ਮੁੱਖ ਮੰਤਰੀ ਨਹੀਂ ਹੋਊ ਚਾਰ ਜੂਨ ਤੋਂ ਬਾਅਦ, Kultar Singh Sandhwan ਮੈਂ ਸ਼ਰੇਆਮ ਨਾਂ ਲੈ ਕੇ ਗਈ ਨਾ। ਔਰ ਦੂਜੀ ਗੱਲ, ਭਗਵੰਤ ਮਾਨ ਕਦੇ ਵੀ ਨਹੀਂ ਚਾਹੁੰਦਾ ਕਿ ਅਰਵਿੰਦ ਕੇਜਰੀਵਾਲ ਹੋਰੀ ਬਾਹਰ ਆਉਣ, ਹਾਂ, because ਇਹ ਇੱਕ ਨੋਮੀਨੇਟਡ ਤੇ ਕੰਟਰੋਲਡ ਚੀਫ ਮਿਨਿਸਟਰ ਆਫ ਭਾਜਪਾ ਨੇ।
ਸੋ ਜਿਵੇਂ ਤੁਸੀਂ ਸੁਣਿਆ, ਉਹਨਾਂ ਨੇ ਭਗਵੰਤ ਮਾਨ ਤੇ ਵੀ ਕਈ ਨਿਸ਼ਾਨੇ ਸਾਧੇ ਨੇ। ਉਹਨਾਂ ਕਿਹਾ ਕਿ ਇਹ ਭਾਜਪਾ ਨਾਲ ਮਿਲਿਆ ਹੋਇਆ ਤੇ ਇਹੀ ਨਹੀਂ ਚਾਹੁੰਦੇ ਵੀ ਉਹ ਕੇਜਰੀਵਾਲ ਜੇਲ੍ਹ ਦੇ ਵਿੱਚੋਂ ਬਾਹਰ ਆਵੇ। ਹੁਣ ਵੇਖਣਾ ਹੋਵੇਗਾ ਆਮ ਆਦਮੀ ਪਾਰਟੀ ਦੇ ਕਿਸੇ ਬੁਲਾਰੇ ਵੱਲੋਂ ਇਸ ਮਾਮਲੇ ਨੂੰ ਲੈ ਕੇ ਕੀ ਪ੍ਰਤੀਕਰਮ ਦਿੱਤਾ ਜਾਂਦਾ ਤੇ ਕੀ ਜਵਾਬ ਦਿੱਤਾ ਜਾਂਦਾ, ਨਾਲ ਸਮਾਂ ਦੱਸੇਗਾ। ਕੈਮਰਾ ਪਰਸਨ ਗੁਰਪ੍ਰੀਤ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।